ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਸੱਤਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ ਸੱਤ ਪੁਆਇੰਟ ਇੱਕ ਤੇ ਇਹਦੇ ਅਗਲੇ ਦੋ ਸਵਾਲ ਸੱਤਵਾਂ ਅੱਠਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਹਿਲਾਓ, ਸਕਰੋਲ ਕਰੋ। ਉੱਥੇ ਤੁਹਾਨੂੰ ਮਿਲੇਗੀ ਬੱਚਿਓ tenth English M C B, tenth English literature, tenth grammar, ਫਿਰ tenth science, tenth math notes, tenth math, ਇਹੀ ਕਿਤਾਬ ਜਿਹੜੀ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ, ਫਿਰ math concepts, math shortcuts and tricks ਤੇ ਪੰਜਾਬੀ ਮੀਡੀਅਮ ਵਿੱਚ ਹੈਗੀ ਹੈ ਗਣਿਤ ਦੇ ਸਿਧਾਂਤ। ਤੇ ਤੁਹਾਡੀ ਜਨਰਲ ਨੌਲੇਜ ਨੂੰ ਬੱਚਿਓ ਵਧਾਉਣ ਲਈ ਇੱਕ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਸੱਤਵਾਂ ਸਵਾਲ ਇਹ ਕਹਿੰਦੇ ਐਕਸ ਧੁਰੇ ਤੇ ਉਹ ਬਿੰਦੂ ਪਤਾ ਕਰੋ ਜੋ ਦੋ ਘਟਾ ਪੰਜ ਇਹ ਇੱਕ ਬਿੰਦੂ ਹੈ ਅਤੇ ਦੋ ਘਟਾ ਦੋ ਨੌ ਤੋਂ ਬਰਾਬਰ ਦੀ ਦੂਰੀ ਤੇ ਹੈ। ਸੋ ਬੜਾ ਸਿਧਾਂਤਕ ਤੇ ਮੁੱਢਲਾ ਜਿਹਾ ਸਵਾਲ ਹੈਗਾ। ਸੋ ਸਾਨੂੰ ਪਹਿਲੇ ਪਤਾ ਹੋਣਾ ਚਾਹੀਦਾ ਵੀ ਐਕਸ ਧੁਰੇ ਉੱਤੇ ਜਿਹੜੀ ਕੋਈ ਵੀ ਬਿੰਦੂ ਹੁੰਦੀ ਹੈ ਉਹਦਾ ਕਿਹੜਾ ਰੂਪ ਹੁੰਦਾ ਹੈ, ਮਿਆਰੀ ਰੂਪ ਕੀ ਹੁੰਦਾ ਹੈ ਉਹਦਾ। ਸੋ ਸ਼ੁਰੂ ਕਰਦੇ ਹਾਂ ਹੱਲ। ਅਸੀਂ ਜਾਣਦੇ ਹਾਂ ਕਿ ਐਕਸ ਧੁਰੇ ਤੇ ਸਥਿਤ ਕੋਈ ਵੀ ਬਿੰਦੂ ਐਕਸ ਸਿਫਰ ਦੇ ਰੂਪ ਦਾ ਹੁੰਦਾ ਹੈ, ਕਿਉਂਕਿ ਬੱਚੋ ਜਿਹੜਾ ਐਕਸ ਧੁਰਾ ਹੋਏਗਾ, ਤੁਸੀਂ ਉੱਤੇ ਤੋਂ ਉੱਤੇ, ਥੱਲੇ ਤੋਂ ਥੱਲੇ ਜਿੰਨਾ ਮਰਜ਼ੀ ਚੱਲ ਜਾਓ, ਉੱਥੇ ਇਕੱਲਾ ਐਕਸ ਦਾ ਮੁੱਲ ਹੋਏਗਾ। ਐਕਸ ਦੇ ਧੁਰੇ ਉੱਤੇ ਵਾਈ ਦਾ ਮੁੱਲ ਹਮੇਸ਼ਾ ਸਿਫਰ ਹੁੰਦਾ ਹੈ, ਵਾਈ ਸਿਫਰ ਹੁੰਦਾ ਹੈ, ਯਾਦ ਰੱਖਣਾ। ਜਿਹੜਾ ਵਾਈ ਧੁਰਾ ਹੁੰਦਾ ਹੈ ਉੱਤੇ ਐਕਸ ਦਾ ਮੁੱਲ ਸਿਫਰ ਹੁੰਦਾ ਹੈ, ਜਿਹੜਾ ਵਾਈ ਧੁਰਾ ਹੁੰਦਾ ਹੈ ਉਹਦੇ ਤੇ ਵਾਈ ਧੁਰੇ ਦੇ ਉੱਤੇ ਐਕਸ ਦਾ ਮੁੱਲ ਸਿਫਰ ਹੋਏਗਾ, ਐਕਸ ਧੁਰੇ ਦੇ ਉੱਤੇ ਵਾਈ ਦਾ ਮੁੱਲ ਸਿਫਰ ਹੋਏਗਾ। ਸੋ ਇਹਦਾ ਜਿਹੜਾ ਰੂਪ ਹੈਗਾ ਇਹ ਵਾਲਾ ਹੋਏਗਾ, ਠੀਕ ਹੈ, ਇਹ ਸਾਨੂੰ ਸਾਨੂੰ ਪਤਾ ਲੱਗ ਗਿਆ। ਸੋ ਮੰਨ ਲਓ ਕਿ ਬਿੰਦੂ P x ਸਿਫਰ, ਉਹ ਜਿਹੜਾ ਬਿੰਦੂ ਹੈ, ਇਹ ਜਿਹੜਾ ਐਕਸ ਧੁਰੇ ਤੇ ਬਿੰਦੂ ਹੈ ਉਹਨੂੰ ਅਸੀਂ P ਲੈ ਲਿਆ, ਐਕਸ ਸਿਫਰ ਬਿੰਦੂਆਂ A, ਇਹਨੂੰ ਅਸੀਂ A ਨਾਂ ਦੇ ਦਿੱਤਾ ਅਤੇ B, ਇਹ ਵਾਲੇ ਨੂੰ ਅਸੀਂ B ਨਾਂ ਦੇ ਦਿੱਤਾ, ਤੋਂ ਬਰਾਬਰ ਦੀ ਦੂਰੀ ਤੇ ਹੈ, ਠੀਕ ਹੈ ਜੀ। ਫਿਰ ਅਸੀਂ ਇਹ ਸੂਤਰ ਲਿਖਾਂਗੇ। ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ ਐਕਸ ਵਨ ਵਾਈ ਵਨ ਅਤੇ ਐਕਸ ਟੂ ਵਾਈ ਟੂ ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਹ ਵਾਲਾ ਹੈਗਾ, ਜੋ ਅਸੀਂ ਹੁਣ ਤੱਕ ਵਰਤਦੇ ਆ ਰਹੇ ਹਾਂ, ਤੁਹਾਨੂੰ ਇਹਦੇ ਬਾਰੇ ਪਤਾ ਲੱਗ ਚੁੱਕਾ ਹੈ, ਠੀਕ ਹੈ, ਕੰਠ ਹੋਣਾ ਚਾਹੀਦਾ ਤੁਹਾਨੂੰ। ਸੋ ਹੁਣ ਦੂਰੀ ਪੀ ਏ ਲੈ ਲਾਂਗੇ, ਕਿਉਂਕਿ ਉਹ ਬਿੰਦੂ ਪੀ ਹੈ, A ਤੋਂ ਵੀ ਇੱਕੋ ਦੂਰੀ ਹੈ, B ਤੋਂ ਵੀ ਇੱਕੋ ਦੂਰੀ ਹੈ। ਸੋ ਹੁਣ ਦੂਰੀ ਪੀ ਏ ਬਰਾਬਰ ਹੈ x ਘਟਾ ਦੋ ਪੂਰੇ ਦਾ ਵਰਗ ਜਮਾ ਸਿਫਰ ਘਟਾ ਘਟਾਓ ਪੰਜ ਪੂਰੇ ਦਾ ਵਰਗ, ਘਟਾ ਘਟਾ ਜਮਾ ਹੋ ਜਾਏਗਾ। ਸੋ x ਘਟਾ ਦੋ ਦਾ ਵਰਗ ਜਮਾ ਪੰਜ ਪੰਜ ਪੱਚੀ।
ਤੇ P B ਜਿਹੜਾ ਹੋ ਜਾਏਗਾ x ਘਟਾਓ ਘਟਾ ਦੋ ਪੂਰੇ ਦਾ ਵਰਗ ਜਮਾ ਸਿਫਰ ਘਟਾ ਨੌ ਦਾ ਵਰਗ। ਸੋ ਘਟਾ ਨੌ ਦਾ ਜਿਹੜਾ ਵਰਗ ਹੈ ਬੱਚਿਓ ਇਕਿਆਸੀ ਹੁੰਦਾ ਹੈ, ਇੱਕ ਇੱਥੇ ਇਕਿਆਸੀ ਲਿਖ ਦਿੱਤਾ, ਇਹ ਘਟਾ ਘਟਾ ਜਮਾ ਹੋ ਜਾਏਗਾ ਤੇ x ਜਮਾ ਦੋ ਦਾ ਵਰਗ ਤੇ ਪੂਰੇ ਦਾ ਵਰਗਮੂਲ। ਹੁਣ ਬੱਚਿਓ ਇਹ ਦਿੱਤਾ ਹੈ P A ਬਰਾਬਰ P B, ਇਹ ਦਿੱਤਾ ਨਾ ਸਾਨੂੰ ਉਹਨਾਂ ਨੇ ਕਿਹਾ ਵੀ ਜਿਹੜਾ P ਹੈਗਾ, ਬਿੰਦੂ ਹੈਗਾ x ਧੁਰੇ ਦੇ ਉੱਤੇ, ਉਹ A ਅਤੇ B ਦੋਨਾਂ ਤੋਂ ਬਰਾਬਰ ਦੀ ਦੂਰੀ ਤੇ ਹੈਗਾ। ਸੋ ਅਸੀਂ ਫਿਰ ਇਹ P A ਦੇ ਬਰਾਬਰ ਹੈਗਾ, ਇਹਨੂੰ ਇੱਥੇ ਲਿਖ ਲਿਆ ਤੇ ਇਹਦੇ ਬਰਾਬਰ ਅਸੀਂ ਇਹ P B ਕਰ ਦਿੱਤਾ ਹੈ ਵਾਲਾ, ਠੀਕ ਹੈ। ਹੁਣ ਵਰਗਮੂਲ ਤੇ ਵਰਗਮੂਲ ਕੱਟ ਗਿਆ, ਜੇ ਦੋਨੋਂ ਪਾਸੇ ਇੱਕੋ ਹੀ ਇਹਦਾ ਪਤਾ ਹੋਵੇ ਤੇ ਪੂਰੇ ਦਾ ਵਰਗਮੂਲ ਹੋਵੇ, ਇੱਥੇ ਪੂਰੇ ਦਾ ਵਰਗਮੂਲ ਹੋਵੇ ਤੇ ਵਰਗਮੂਲ ਤੇ ਵਰਗਮੂਲ ਕੱਟ ਗਿਆ ਤੇ ਇਕੱਲਾ ਕੀ ਬਚਿਆ? ਇਹ ਵਾਲਾ ਬਚ ਗਿਆ ਸਾਡੇ ਕੋਲ ਇੱਥੇ ਤੇ ਇਹ ਇਕੱਲਾ ਇਹ ਬਚ ਗਿਆ, ਠੀਕ ਹੈ। ਹੁਣ ਅਸੀਂ ਇਹ ਖੋਲ ਦੇਵਾਂਗੇ ਜਿਹੜੀਆਂ ਸਰਵਸਮਤਾ ਹੈਗੀ ਹੈ, x ਵਰਗ ਜਮਾ x ਵਰਗ ਘਟਾ ਦੋ ਦੂਣੀ ਚਾਰ x ਜਮਾ ਦੋ ਦੂਣੀ ਚਾਰ ਤੇ ਜਮਾ ਪੱਚੀ। ਇਸੇ ਤਰ੍ਹਾਂ x ਵਰਗ ਜਮਾ ਦੋ ਦੂਣੀ ਚਾਰ x ਤੇ ਜਮਾ ਦੋ ਦੂਣੀ ਚਾਰ ਜਮਾ ਇਕਿਆਸੀ। ਹੁਣ ਦੇਖੋ ਬੱਚਿਓ, ਇਹ ਤੁਹਾਡਾ ਜਿਹੜਾ ਇਹ x ਵਰਗ ਜਿਹੜਾ ਤੇ x ਵਰਗ ਦੋਨੋਂ ਪਾਸੇ ਕੱਟ ਗਿਆ, ਕੱਟ ਗਿਆ। ਤੇ ਹੁਣ ਸਾਡੇ ਕੋਲ ਕੀ ਬਚ ਗਿਆ? ਜਾਂ ਘਟਾ ਚਾਰ x ਜਮਾ ਪੱਚੀ ਬਚ ਗਿਆ ਤੇ ਬਰਾਬਰ ਚਾਰ x ਜਮਾ ਚਾਰ ਜਮਾ ਇਕਿਆਸੀ ਜਿਹੜਾ ਹੈ ਉਹ ਅਸੀਂ ਕੀ ਕਰ ਲਾਂਗੇ, ਇਹ ਕੀ ਕਹਿੰਦੇ ਹਾਂ, ਚਾਰ ਵੀ ਕੱਟ ਗਿਆ ਸੱਚ, ਇੱਥੇ ਮੈਂ ਤਾਂ ਇਹ ਚਾਰ ਵੀ ਕੱਟ ਗਿਆ, ਇਕੱਲਾ x ਵਰਗ ਨਹੀਂ ਕੱਟਿਆ, ਇਹ ਚਾਰ ਵੀ ਕੱਟ ਗਿਆ ਸਾਡਾ, ਇਹਦੀ ਲੋੜ ਹੀ ਨਹੀਂ ਰਹਿ ਗਈ, ਠੀਕ ਹੈ। ਸੋ ਇਹ ਆ ਗਿਆ ਸਾਡਾ, ਸਾਡੇ ਕੋਲ ਬਚਿਆ ਘਟਾ ਚਾਰ x ਤੇ ਜਮਾ ਪੱਚੀ ਤੇ ਇੱਥੇ ਬਚਿਆ ਚਾਰ x ਜਮਾ ਇਕਿਆਸੀ। ਤੇ ਜਾਂ ਇਹ ਘਟਾ ਚਾਰ x ਹੈਗਾ ਨਾ, ਇਹ ਚਾਰ x ਸੱਜੇ ਖੱਬੇ ਪਾਸੇ ਆ ਗਿਆ, ਘਟਾ ਚਾਰ x ਘਟਾ ਚਾਰ x ਬਰਾਬਰ ਇਕਿਆਸੀ ਇੱਥੇ ਹੈਗਾ ਤੇ ਪੱਚੀ ਇੱਧਰ ਆ ਗਿਆ, ਘਟਾ ਪੱਚੀ, ਘਟਾ ਚਾਰ ਘਟਾ ਚਾਰ ਕਿੰਨਾ ਹੋ ਗਿਆ? ਘਟਾਓ ਅੱਠ x ਤੇ ਇਕਾਸੀ ਚੋਂ ਪੱਚੀ ਗਿਆ ਕਿੰਨਾ ਗਿਆ? ਛਪੰਜਾ। ਜਾਂ ਜਿਹੜਾ ਘਟਾਓ x ਦੇ ਬਰਾਬਰ ਹੋ ਜਾਏਗਾ, ਇਹ ਅੱਠ ਥੱਲੇ ਆ ਜਾਏਗਾ ਛਪੰਜਾ ਨੂੰ ਭਾਗ ਕਰਨ ਲਈ ਤੇ ਅੱਠ ਸੱਤਾ ਛਪੰਜਾ। ਸੋ ਘਟਾਓ x ਬਰਾਬਰ ਸੱਤ ਤੇ ਜਾਂ ਇਹ ਘਟਾਓ ਦਾ ਸਾਨ ਇੱਥੇ ਵੀ ਆ ਜਾਏਗਾ, ਸੋ x ਬਰਾਬਰ ਹੋ ਜਾਏਗਾ ਘਟਾਓ ਸੱਤ। ਇਹ ਸਾਡਾ x ਦਾ ਮੁੱਲ ਆ ਗਿਆ ਤੇ y ਤੇ ਸਿਫਰ ਹੈਗਾ ਹੀ ਹੈ। ਸੋ ਬਿੰਦੂ ਘਟਾਓ ਸੱਤ ਸਿਫਰ, ਕਿਉਂਕਿ ਇਹਦਾ ਰੂਪ ਸੀਗਾ x ਧੁਰੇ ਦੇ ਉੱਤੇ x ਦਾ ਮੁੱਲ ਸਾਡਾ ਘਟਾਓ ਸੱਤ ਆ ਗਿਆ। ਬਿੰਦੂਆਂ ਦੋ ਘਟਾਓ ਪੰਜ ਅਤੇ ਘਟਾਓ ਦੋ ਨੌ ਤੋਂ ਬਰਾਬਰ ਦੀ ਦੂਰੀ ਤੇ ਹੈ। ਇਹ ਸਾਡਾ ਹੋ ਗਿਆ ਸਵਾਲ। ਆਓ ਹੁਣ ਅਗਲਾ ਦੇਖੀਏ। ਅਗਲਾ ਹੈ ਬੱਚਿਓ, y ਦਾ ਮੁੱਲ ਪਤਾ ਕਰੋ ਜਿਸ ਦੇ ਲਈ ਬਿੰਦੂ P ਦੋ ਘਟਾਓ ਤਿੰਨ ਅਤੇ Q ਦਸ y, ਠੀਕ ਹੈ। ਹੁਣ y ਨਹੀਂ ਦਿੱਤਾ ਇੱਥੇ, ਵਿਚਕਾਰ ਦੀ ਦੂਰੀ ਦਸ ਇਕਾਈਆਂ ਹੈ। ਹੁਣ ਬਰਾਬਰ ਨਹੀਂ ਆਉਣਾ, ਦੂਰੀ ਦੇ ਦਿੱਤੀ ਹੈ ਦਸ ਇਕਾਈਆਂ ਹੈ, ਉਹ ਦਸ ਮਿਲੀਮੀਟਰ ਕਲੋ, ਦਸ ਸੈਂਟੀਮੀਟਰ ਕਲੋ, ਜੋ ਵੀ ਹੈ ਨਾ, ਦਸ ਕਿਲੋਮੀਟਰ ਕੋ। ਸੋ ਇਹ ਇਕਾਈਆਂ ਹੈਗੀਆਂ। ਸੋ ਸ਼ੁਰੂ ਕਰਦੇ ਹਾਂ। ਅਸੀਂ ਇਹ ਜਾਣਦੇ ਹਾਂ ਕਿ ਦੋ ਬਿੰਦੂਆਂ x one y one ਅਤੇ x ਦੋ y ਦੋ ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਹ ਹੈਗਾ, ਇਹ ਤੇ ਦੂਰੀ ਸੂਤਰ ਦਾ ਚੱਲੀ ਜਾਣਾ। ਸੋ ਦੂਰੀ ਪੀ ਕਿਊ ਬਰਾਬਰ ਦੋ ਘਟਾਓ ਦਸ ਵਰਗ ਜਮਾ ਘਟਾਓ ਤਿੰਨ ਘਟਾਓ y, ਦੇਖੋ ਦੋ ਘਟਾਓ ਦਸ ਘਟਾਓ ਤਿੰਨ ਘਟਾਓ y ਪੂਰੇ ਦਾ ਵਰਗ, ਦੋ ਚੋਂ ਦਸ ਗਿਆ ਆਪਣਾ, ਇਹ ਕਿਹਦੇ ਬਰਾਬਰ ਹੈ? ਇਹ ਦਸ ਇਕਾਈਆਂ ਦੇ ਬਰਾਬਰ ਹੈ। ਸੋ ਬਰਾਬਰ ਦਸ ਇਕਾਈਆਂ ਦਾ ਲਿਖ ਦਿੱਤਾ।
ਪੀ ਕਿਊ ਦੀ ਦੂਰੀ ਵੀ ਹੈਗੀ ਹੈ ਤੇ ਪੀ ਕਿਊ ਦੀ ਦੂਰੀ ਇਹਨੇ ਦਿੱਤੀ ਵੀ ਦਸ ਇਕਾਈਆਂ ਤੇ ਦਿੱਤਾ ਹੈ, ਤੇ ਉਹਨੇ ਬਸ ਇਹ ਨਿਰਦੇਸ਼ਕ ਵਾਈ ਨਿਰਦੇਸ਼ ਅੰਕ ਨਹੀਂ ਦਿੱਤਾ ਹੋਇਆ ਸਾਨੂੰ, ਠੀਕ ਹੈ ਨਾ, ਤੇ ਵਾਈ ਲਿਖਿਆ ਹੋਇਆ ਆਪਾਂ। ਸੋ ਦੋਨੋਂ ਪਾਸੇ ਵਰਗ ਕਰਕੇ ਹੁਣ ਇਹਨੂੰ ਵੀ ਵਰਗ ਕਰਾਂਗੇ, ਜਿਹੜੇ ਇਹਨੂੰ ਵਰਗ ਕਰਾਂਗੇ ਤੇ ਵਰਗਮੂਲ ਉੱਡ ਜਾਏਗਾ, ਵਰਗ ਕਰਨ ਦੇ ਨਾਲ ਵਰਗਮੂਲ ਉੱਡ ਜਾਂਦਾ ਹੈ। ਸੋ ਵਰਗਮੂਲ ਉੱਡ ਗਿਆ, ਦੋ ਘਟਾ ਦਸ ਵਰਗ ਜਮਾ ਘਟਾਓ ਤਿੰਨ ਘਟਾਓ ਵਾਈ ਪੂਰੇ ਦਾ ਵਰਗ, ਤੇ ਦਸ ਦਾ ਵਰਗ ਹੁੰਦਾ ਸੌ, ਸੋ ਸੌ। ਤੇ ਜਾਂ ਇਹਦਾ ਮਤਲਬ ਕੀ ਹੋਇਆ, ਦੋ ਘਟਾਓ ਦਸ ਕਿੰਨਾ ਹੋ ਗਿਆ, ਘਟਾਓ ਅੱਠ ਜਮਾ ਘਟਾਓ ਤਿੰਨ ਘਟਾਓ ਵਾਈ ਵਰਗ ਬਰਾਬਰ ਸੌ। ਹੁਣ ਘਟਾਓ ਅੱਠ ਦਾ ਵਰਗ ਹੋ ਗਿਆ ਚੌਂਹਠ। ਹੁਣ ਇਹਨੂੰ ਖੋਲਾਂਗੇ, ਘਟਾਓ ਤਿੰਨ ਦਾ ਵਰਗ ਨੌ ਤੇ ਤਿੰਨ ਦੂਣਾ ਛੇ ਜਮਾ ਛੇ ਵਾਈ ਤੇ ਜਮਾ ਵਾਈ ਦਾ ਵਰਗ ਬਰਾਬਰ ਸੌ, ਠੀਕ ਹੈ। ਹੁਣ ਵਾਈ ਵਰਗ ਹੈ ਇਹ ਜਮਾ ਛੇ ਵਾਈ ਤੇ ਬੱਚਿਓ ਸੌ ਜਿਹੜੇ ਇੱਧਰ ਆਇਆ ਸੱਜੇ ਖੱਬੇ ਪਾਸੇ, ਤੇ ਚੌਂਹਠ ਜਮਾ ਨੌ ਕਿੰਨਾ ਹੋ ਗਿਆ ਤਿਹੱਤਰ, ਤੇ ਤਿਹੱਤਰ ਚੋਂ ਸੌ ਗਿਆ ਕਿੰਨਾ ਹੋ ਗਿਆ ਘਟਾਓ ਸਤਾਈ। ਸੋ ਇਹ ਸਾਡਾ ਇੱਕ ਬਣ ਗਿਆ ਦੋ ਘਾਤੀ ਸਮੀਕਰਨ ਬਣ ਗਿਆ, ਜਿਹਦੇ ਬਾਰੇ ਅਸੀਂ ਸਵਾਲ ਬੜੇ ਵਿਸਤਾਰ ਦੇ ਨਾਲ ਪਿਛਲੇ ਅਧਿਆਇਆਂ ਵਿੱਚ ਕੀਤੇ ਹੋਏ ਨੇ। ਸੋ y ਵਰਗ ਜਮਾ ਛੇ ਵਾਈ ਘਟਾ ਸਤਾਈ ਬਰਾਬਰ ਸਿਫਰ, ਇਹਨੂੰ ਹੱਲ ਕਰਾਂਗੇ। ਸੋ ਇਹ ਸਾਡਾ ਆ ਗਿਆ। ਹੁਣ ਬੱਚੇ ਇਹਦੇ ਵਿੱਚ ਕੀ ਕਰੀਦਾ, ਅਸੀਂ ਸਤਾਈ ਦੇ ਉਹ ਦੋ ਗੁਣਨਫਲ ਲੱਭਣੇ ਨੇ ਜਿਹਦੇ ਨਾਲ ਗੁਣਾ ਕਰਕੇ ਸਤਾਈ ਘਟਾ ਸਤਾਈ ਆਵੇ ਤੇ ਉਹਨਾਂ ਦਾ ਜਿਹੜਾ ਗਣਿਤਿਕ ਜੋੜ ਕਰਕੇ ਘਟਾ ਜਮਾ ਕਰਕੇ ਸਾਡੇ ਕੋਲ ਛੇ ਆਵੇ, ਤੇ ਉਹ ਸਾਨੂੰ ਬਣਦਾ ਨੌ ਤੀਆ ਸਤਾਈ। ਇਹ ਦੇਖੋ ਨੌ ਚੋਂ ਤਿੰਨ ਗਿਆ ਛੇ, ਤੇ ਨੌ ਗੁਣਾ ਘਟਾ ਤਿੰਨ ਕਿੰਨਾ ਹੁੰਦਾ ਘਟਾ ਸਤਾਈ। ਸੋ ਸਾਡੇ ਕੋਲ ਸਪਸ਼ਟ ਹੋ ਗਿਆ, ਅਸੀਂ ਛੇ ਨੂੰ ਲਿਖ ਲਿਆ ਨੌ ਵਾਈ ਘਟਾ ਤਿੰਨ ਵਾਈ ਘਟਾ ਸਤਾਈ ਬਰਾਬਰ ਸਿਫਰ। ਹੁਣ ਅਸੀਂ ਇੱਥੋਂ y common ਲੈ ਲਿਆ, ਸਾਂਝਾ ਲੈ ਲਿਆ, ਬ੍ਰੈਕਟ ਪਾਇਆ, ਇੱਥੇ ਇੱਕ ਇਕੱਲਾ y ਰਹਿ ਗਿਆ ਜਮਾ ਨੌ ਬ੍ਰੈਕਟ ਬੰਦ ਘਟਾ ਤਿੰਨ। ਫਿਰ ਜਿਹੜੇ ਇਹ ਘਟਾ ਬਾਹਰ ਆ ਗਈ ਇੱਥੋਂ ਦੀ ਇਹ ਵਾਲੀ, ਤੇ ਇੱਥੇ y ਜਮਾ ਨੌ ਆ ਗਿਆ। ਹੁਣ y ਜਮਾ ਨੌ ਇੱਥੇ ਵੀ ਇੱਥੇ ਕਾਮਨ ਹੈਗਾ, y ਜਮਾ ਨੌ ਬਾਹਰ ਲੈ ਲਿਆ, ਬ੍ਰੈਕਟ ਪਾਇਆ ਤੇ ਇੱਥੇ ਇਕੱਲਾ ਰਹਿ ਗਿਆ y, ਇੱਥੇ ਘਟਾ ਤਿੰਨ। ਹੁਣ ਜਾਂ ਜੇ ਇਹ ਦੋਨਾਂ ਨੂੰ ਗੁਣਾ ਕਰਕੇ ਸਿਫਰ ਆਉਂਦਾ ਤੇ ਜਾਂ ਤੇ ਇਹ ਸਿਫਰ ਹੈਗਾ y ਜਮਾ ਨੌ ਬਰਾਬਰ ਸਿਫਰ ਹੈਗਾ, ਤੇ ਜਾਂ ਫਿਰ y ਘਟਾ ਤਿੰਨ ਬਰਾਬਰ ਸਿਫਰ ਹੈਗਾ, ਠੀਕ ਹੈ ਜੀ। ਸੋ ਬੱਚਿਓ ਇਹਦਾ ਹੁਣ ਕੀ ਹੋਇਆ ਕਿ y ਬਰਾਬਰ ਜੇ ਨੌ ਇੱਧਰ ਆ ਗਿਆ ਘਟਾਓ ਨੌ ਬਣ ਗਿਆ, y ਬਰਾਬਰ ਘਟਾਓ ਨੌ ਹੈਗਾ ਤੇ ਜਾਂ y ਬਰਾਬਰ ਤਿੰਨ ਹੈਗਾ। ਸੋ ਦੋ ਮੁੱਲ ਆ ਗਏ ਕਿ y ਦਾ ਮੁੱਲ ਘਟਾਓ ਨੌ ਵੀ ਹੋ ਸਕਦਾ ਹੈ ਤੇ y ਦਾ ਮੁੱਲ ਤਿੰਨ ਵੀ ਹੋ ਸਕਦਾ ਹੈ। ਤੇ ਜਦੋਂ ਅਸੀਂ ਤਿੰਨ ਪਾਵਾਂਗੇ ਜਾਂ ਘਟਾਓ ਨੌ ਪਾਵਾਂਗੇ ਤੇ ਸਾਡਾ ਜਿਹੜਾ ਦੂਰੀ ਜਿਹੜੀ ਹੈਗੀ ਹੈ ਉਹ ਤੇ ਕਰਕੇ ਦੇਖ ਲਓ ਤੁਸੀਂ ਭਾਵੇਂ, ਉਹ ਫਿਰ ਦਸ ਇਕਾਈਆਂ ਆਏਗੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਸੱਤਵਾਂ ਤੇ ਅੱਠਵਾਂ ਇਸ ਅਭਿਆਸ ਦਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।